ਨਗਰ ਨਿਗਮ ਅੰਮ੍ਰਿਤਸਰ ਦੇ ਸਮਾਰਟ ਸਿਟੀ ਪ੍ਰੋਜੈਕਟ ਹੇਠ ਸ਼ਹਿਰ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਹੈ। ਕੁਝ ਥਾਵਾਂ ਨੂੰ ਠੀਕ ਕੀਤਾ ਗਿਆ ਹੈ ਅਤੇ ਕੁਝ ਨਵੀਆਂ ਬਣਾਈਆਂ ਗਈਆਂ ਹਨ। ਨਾਲ ਹੀ ਟ੍ਰੈਫਿਕ ਪ੍ਰਣਾਲੀ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਸੀਸੀਟੀਵੀ ਕੈਮਰੇ ਲਗਾਏ ਗਏ ਹਨ। ਚੱਲ ਰਹੇ ਕੰਮਾਂ ਬਾਰੇ ਨਗਰ ਨਿਗਮ ਦੇ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ।
ਵੱਖਰੇ ਵੱਖਰੇ ਤਬਕਿਆਂ ਦੇ ਲੋਕ ਇੱਥੇ ਸੈਰ ਕਰਨ ਆਉਂਦੇ ਆ, ਇਲੈਕਟਰਾ ਕਹਿ ਲਓ ਜਾਂ ਤੁਸੀਂ ਐਕਟਿਵਾ ਕਹਿ ਲਓ, ਉਹਨੂੰ ਸਮਾਰਟ ਸਿਟੀ ਦੇ ਤਹਿਤ ਇਸ ਸਮੇਂ ਵੱਖਰੇ ਵੱਖਰੇ ਪ੍ਰੋਜੈਕਟ ਚੱਲਦੇ ਪਏ ਨੇ, ਜਿਹਦੇ ਵਿੱਚ ਇੱਕ ਜਿਹੜਾ 24/7 ਨਹਿਰੀ ਪਾਣੀ ਯੋਜਨਾ, ਜਿਹੜੀ ਕਿ ਸ਼ਹਿਰ ਵਾਸੀਆਂ ਨੂੰ 24 ਘੰਟੇ ਨਹਿਰੀ ਪਾਣੀ ਜਿਹੜਾ ਹੈਗਾ ਸਾਫ਼ ਸਵੱਛ ਕਰਕੇ ਸਪਲਾਈ ਕੀਤਾ ਜਾਏਗਾ। ਇਹ ਪਾਣੀ ਜਿਹੜਾ ਨਹਿਰ ਰਾਹੀਂ ਜਿਹੜਾ ਟਰੀਟਮੈਂਟ ਪਲਾਂਟ ਰਾਹੀਂ ਟਰੀਟ ਕਰਕੇ ਜਿਹੜੇ ਵਾਟਰ ਰੈਜ਼ਰਵਾਇਰ ਟੈਂਕੀਆਂ ਬਣਾਈਆਂ ਗਈਆਂ ਨੇ ਸ਼ਹਿਰ ਦੇ ਵੱਖਰੇ ਵਾਰਡਾਂ 'ਚ, ਉਹਨਾਂ 'ਚ ਸਟੋਰ ਕਰਕੇ ਤੇ ਲੋਕਾਂ ਨੂੰ ਘਰ ਘਰ ਸਪਲਾਈ ਕੀਤੀ ਜਾਏਗੀ। ਇਹਦਾ ਇਹ ਫਾਇਦਾ ਹੋਏਗਾ ਕਿ ਜਿਹੜੇ ਲੋਕੀ ਆਪਣੇ ਘਰਾਂ ਵਿੱਚ ਸਮਰਸੀਬਲ ਪੰਪ ਲਗਾਉਂਦੇ ਨੇ, ਟੁੱਲੂ ਪੰਪ ਲਗਾਉਂਦੇ ਨੇ, ਉਹਨਾਂ ਦੀ ਲੋੜ ਨਹੀਂ ਪਏਗੀ। ਉਸ ਤੋਂ ਬਾਅਦ ਜਿਹੜੇ ਬੱਤੀ ਦੇ ਬਿੱਲ ਇਹਨਾਂ ਕਰਕੇ, ਇਹਨਾਂ ਮਸ਼ੀਨਾਂ ਚੱਲਣ ਕਰਕੇ ਆਉਂਦੇ ਨੇ, ਉਹ ਵੀ ਘੱਟ ਜਾਣਗੇ। ਲੋਕਾਂ ਨੂੰ ਘਰਾਂ ਦੇ ਵਿੱਚ ਆਰਓ ਲਗਾਉਣ ਦੀ ਲੋੜ ਨਹੀਂ ਪਏਗੀ। ਸਭ ਤੋਂ ਮੇਨ ਗੱਲ ਜਿਹੜੀ ਹੈਗੀ ਹੈ ਕਿ ਜਿਹੜਾ ਪਾਣੀ ਇਹਨਾਂ ਸਮਰਸੀਬਲ ਦਾ ਆਉਂਦਾ, ਜਿਹੜਾ ਬਾਹਰ ਥੱਲਿਓਂ ਜਿਹੜੇ ਆਮ ਆਪਾਂ ਘਰਾਂ ਵਾਲੇ ਕੱਢਦੇ ਹਾਂ, ਉਹ ਆਰਸੈਨਿਕ ਪਾਣੀ ਹੁੰਦਾ ਵਾ। ਜਿਹੜਾ 24/7 ਪਾਣੀ ਪ੍ਰੋਜੈਕਟ ਰਾਹੀਂ ਆਊਗਾ, ਉਹ ਟਰੀਟ ਹੋ ਕੇ ਆਏਗਾ, ਬਾਕਾਇਦਾ ਕਲੋਰਾਈਜ਼ ਹੋ ਕੇ ਆਏਗਾ, ਜਿਹਦਾ ਲੋਕਾਂ ਨੂੰ ਬੜਾ ਭਰਪੂਰ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਜਿਹੜਾ ਸਮਾਰਟ ਸਿਟੀ ਦੇ ਵਿੱਚ ਪ੍ਰੋਜੈਕਟ ਚੱਲ ਰਿਹਾ, ਕੈਰੋਂ ਮਾਰਕੀਟ ਜਿਹੜੀ ਹਾਈਡ੍ਰੋਲਿਕ ਪਾਰਕਿੰਗ ਹੈਗੀ ਆ, ਜਿਹੜੀ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਅੰਦਰੂਨ ਸ਼ਹਿਰ ਦੇ ਵਿੱਚ ਆਉਂਦੀ ਹੈ, ਉਹ ਪਾਰਕਿੰਗ ਹੋਏਗੀ, ਅਤੀ ਆਧੁਨਿਕ ਪਾਰਕਿੰਗ ਹੈਗੀ ਆ, ਜਿਹੜਾ ਪ੍ਰੋਜੈਕਟ ਬੜੀ ਤੇਜ਼ੀ ਨਾਲ ਚੱਲਦਾ ਪਿਆ। ਇਸ ਤੋਂ ਇਲਾਵਾ ਜਿਹੜਾ ਵਾਲਡ ਸਿਟੀ ਦੇ ਅੰਦਰ ਦੀ ਸਰਕੂਲਰ ਰੋਡ ਹੈਗੀ ਆ, ਉਹਦਾ ਬਿਊਟੀਫਿਕੇਸ਼ਨ ਦਾ ਪ੍ਰੋਜੈਕਟ ਹੈਗਾ ਵਾ। ਇਸ ਤੋਂ ਇਲਾਵਾ ਸ਼ਹਿਰ ਵਿੱਚ ICCC ਦੇ ਨਾਂ 'ਤੇ ਇੱਕ ਪ੍ਰੋਜੈਕਟ ਚਲਾਇਆ ਜਾ ਰਿਹਾ, ਜਿਹੜੀ ਕਿ ਸ਼ਹਿਰ ਦੀ ਸੁਰੱਖਿਆ ਨੂੰ ਸੁਨਿਸ਼ਚਿਤ ਕਰਦਾ ਵਾ। ਇਹ ਪ੍ਰੋਜੈਕਟ ਤਕਰੀਬਨ 90 ਕਰੋੜ ਰੁਪਏ ਦੀ ਲਾਗਤ ਨਾਲ ਚੱਲ ਰਿਹਾ। ਇਹ ਪ੍ਰੋਜੈਕਟ ਕੰਪਲੀਸ਼ਨ ਦੇ ਉੱਤੇ ਹੈਗਾ, ਜਿਹਦੇ ਨਾਲ ਸ਼ਹਿਰ ਦੇ ਹਰ ਇੱਕ ਚੌਂਕ ਦੇ ਚੱਪੇ ਚੱਪੇ ਦੇ ਉੱਤੇ ਜਿਹੜਾ ਸੀਸੀਟੀਵੀ ਕੈਮਰੇ ਲੱਗਣਗੇ, ਜਿਹਦੀ ਮੋਨੀਟਰਿੰਗ ਜਿਹੜੀ ਹੈ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਹੀ ਪੁਲਿਸ ਵਿਭਾਗ ਵੱਲੋਂ ਅਤੇ ਨਗਰ ਨਿਗਮ ਵਿਭਾਗ ਵੱਲੋਂ ਕੀਤੀ ਜਾਂਦੀ ਹੈ। ਇਹ ਜਿੰਨੇ ਵੀ ਪ੍ਰੋਜੈਕਟ ਹੈਗੇ ਨੇ, ਇਹ ਬੜੀ ਜਲਦੀ ਕੰਪਲੀਟ ਕੀਤੇ ਜਾਣਗੇ। ਮਾਨਯੋਗ ਡੀਸੀ ਸਾਹਿਬ ਨੇ ਪਿੱਛੇ ਵਿਜ਼ਿਟ ਕੀਤਾ ਸੀ, ਜਿਨ੍ਹਾਂ ਨੂੰ ਸਾਡੇ ਨਗਰ ਨਿਗਮ ਦੇ ਕਮਿਸ਼ਨਰ ਦਾ ਵੀ ਚਾਰਜ ਮਿਲਿਆ ਤੇ ਉਹਨਾਂ ਨੇ ਸਾਰੇ ਅਧਿਕਾਰੀਆਂ ਨੂੰ ਇਹ ਵੀ ਕਿਹਾ ਵਾ ਕਿ ਜਿੰਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਹੈਗੇ ਨੇ, ਮਿੱਥੇ ਗਏ ਸਮੇਂ ਦੇ ਵਿੱਚ ਕੰਪਲੀਟ ਕੀਤੇ ਜਾਣ। ਤੇ ਸਾਡੇ ਸੰਯੁਕਤ ਕਮਿਸ਼ਨਰ ਜਿਹੜੇ ਪ੍ਰੋਜੈਕਟ ਇੰਚਾਰਜ ਨੇ ਇਹਨਾਂ ਪ੍ਰੋਜੈਕਟਾਂ ਦੇ, ਉਹਨਾਂ ਵੱਲੋਂ ਵੀ ਬਕਾਇਦਾ ਇਹਨਾਂ ਪ੍ਰੋਜੈਕਟਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਕੰਪਲੀਟ ਜਲਦ ਤੋਂ ਜਲਦ ਕੀਤਾ ਜਾਏਗਾ।
ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਇੱਕ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਸੀ, ਉਹ ਸੀ smart city project. Smart city project ਦੇ ਵਿੱਚ ਸ਼ਹਿਰ ਦੀ ਬਿਊਟੀਫਿਕੇਸ਼ਨ ਚੱਲ ਰਹੀ ਹੈ ਔਰ ਸ਼ਹਿਰ ਵਾਸੀਆਂ ਵਾਸਤੇ ਕਾਫੀ ਪੁਆਇੰਟਸ ਜਿਹੜੇ ਹੈਗੇ ਆ, ਉਹ ਵਧੀਆ ਪੁਆਇੰਟਸ ਉਹਨਾਂ ਨੇ ਕੱਢੇ ਆ, ਜਿਹਦੇ ਤਹਿਤ ਪ੍ਰੋਗਰਾਮਸ ਵੀ ਬਣਾਏ ਹੋਏ ਨੇ ਕਿ ਜੋ ਵੀ ਚੀਜ਼ ਡਿਵੈਲਪ ਹੋਣੀ ਹੈ ਉਹ ਡਿਵੈਲਪ ਕੀਤੀ ਜਾਵੇ, ਨਵੀਂ ਬਣਨੀ ਹੈ ਨਵੀਂ ਬਣੇ ਜਾਂ ਪੁਰਾਣੀ ਨੂੰ ਠੀਕ ਕੀਤਾ ਜਾਵੇ। ਦੇਖਦੇ ਹਾਂ ਕਿ ਸ਼ਹਿਰ ਦਾ ਕੀ ਰੂਪ ਬਣ ਕੇ ਆਉਂਦਾ ਹੈ, ਕਿਉਂਕਿ ਕੋਸ਼ਿਸ਼ ਤੇ ਚੱਲਦੀ ਪਈ ਔਰ ਹਰ ਪਾਸੇ ਅਸੀਂ ਵੇਖਦੇ ਹਾਂ ਕਿ ਪ੍ਰੋਜੈਕਟਸ ਚੱਲਦੇ ਪਏ ਨੇ ਔਰ ਕੰਪਲੀਟ ਵੀ ਹੋਣਗੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।